ਇਸ ਟਾਈਮ Bathinda ਦੀ ਗ੍ਰੀਨ ਸਿਟੀ 'ਚ ਮੌਜੂਦ ਹੈ, ਜਿੱਥੇ ਕ੍ਰਿਸ਼ਨ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹੈ ਬੜੇ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਇੱਥੇ ਲੋਕ ਆਏ ਅਤੇ ਸੁੰਦਰ ਸੁੰਦਰ ਜਿਹੜੀਆਂ ਝਾਂਕੀਆਂ ਇੱਥੇ ਪ੍ਰਬੰਧਕਾਂ ਵੱਲੋਂ ਜਿਹੜੀਆਂ ਲਗਾਈਆਂ ਗਈਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁੰਦਰ ਸੁੰਦਰ ਜਿਹੜੀਆਂ ਝਾਂਕੀਆਂ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਣਗੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ। ਕਾਫੀ ਵੱਡੀ ਤਾਦਾਦ 'ਚ Bathinda ਦੇ ਲੋਕ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਗ੍ਰੀਨ ਸਿਟੀ Bathinda ਪਹੁੰਚੇ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁੰਦਰ ਸੁੰਦਰ ਜਿਹੜੀਆਂ ਝਾਂਕੀਆਂ ਤੁਹਾਨੂੰ ਦਿਖਾਈ ਦੇਣਗੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ। ਇਸ ਸ਼ੁਭ ਮੌਕੇ ਤੇ ਆਏ ਹੋਏ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ।
ਵਧੀਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ Bathinda ਦੇ ਲੋਕ ਇਸ ਸ਼ੁਭ ਮੌਕੇ ਤੇ ਗ੍ਰੀਨ ਸਿਟੀ Bathinda ਪਹੁੰਚੇ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ Bathinda ਦੀਆਂ। ਕੁਝ ਸਾਡੇ ਨਾਲ ਇੱਥੇ ਸਮਾਜ ਸੇਵੀ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਬੋਵੀ ਜੀ, ਜੇ ਗੱਲ ਕਰੀਏ, ਕਾਫੀ ਪ੍ਰਬੰਧ ਕੀਤੇ ਗਏ ਆ ਮੰਦਰ ਕਮੇਟੀ ਵੱਲੋਂ, ਆਸ਼ਰਮ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸ਼ੁਭ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਸੁਣਨ ਵਾਲਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਅਸੀਂ ਅੱਜ ਇੱਥੇ ਖੜੇ ਹਾਂ ਗ੍ਰੀਨ ਸਿਟੀ ਦੇ ਫੇਸ 1 ਦੇ ਵਿੱਚ, ਕਿਰਪਾਲੂ ਕੁੰਜ ਆਸ਼ਰਮ ਦੇ ਵਿੱਚ। ਜਿਹੜਾ ਇੱਥੇ ਅੱਜ ਦਾ ਦ੍ਰਿਸ਼ ਹੈ, ਕ੍ਰਿਸ਼ਨ ਭਗਵਾਨ ਜੀ ਦਾ ਜਨਮ, ਜਿਹੜਾ ਜਨਮ ਮਨਾਇਆ ਜਾ ਰਿਹਾ ਹੈ, ਅੱਜ ਐਂ ਫੀਲ ਹੋ ਰਿਹਾ ਵੀ ਜਿਵੇਂ ਵਰਿੰਦਾਵਨ ਦੇ ਵਿੱਚ ਅਸੀਂ ਸਾਕਸ਼ਾਤ ਇੱਥੇ ਵਰਿੰਦਾਵਨ 'ਚ ਖੜੇ ਹੋਈਏ। ਇੰਨਾ ਅੱਛਾ ਪ੍ਰਬੰਧ, ਇੰਨੀਆਂ ਅੱਛੀਆਂ ਝਾਂਕੀਆਂ ਇਹਨਾਂ ਨੇ ਬਣਾਈਆਂ ਜੀ। ਅੰਦਰ ਮੰਦਿਰ ਦਾ ਜਿਹੜਾ ਦ੍ਰਿਸ਼ ਹੈ ਜੀ, ਬੜਾ ਮਨਮੋਹਕ ਦ੍ਰਿਸ਼ ਅੰਦਰਲਾ, ਪ੍ਰਬੰਧ ਬੜਾ ਵਧੀਆ ਕੀਤਾ ਹੋਇਆ ਹੈ ਤੇ ਇੰਨੀ ਵਧੀਆ ਸਹੂਲਤ ਦਿੱਤੀ ਹੋਈ ਹੈ। ਬੈਰੀਕੇਡਸ ਵਗੈਰਾ ਲੱਗੇ ਹੋਏ ਨੇ, ਇਹ ਲੋਕ ਲਾਈਨਾਂ ਦੇ ਵਿੱਚ ਲੱਗੇ ਨੇ। ਮੈਂ 4, 4, 4:30 ਵਜੇ ਦਾ ਦੇਖਦਾ ਆ ਰਿਹਾ, ਬੜੇ ਵਧੀਆ ਢੰਗ ਨਾਲ ਲੋਕ ਲਾਈਨਾਂ ਦੇ ਵਿੱਚ ਦਰਸ਼ਨ ਕਰਦੇ ਵਧੀਆ ਢੰਗ ਨਾਲ ਇੱਥੇ ਆ ਰਹੇ ਆ। ਉਸ ਤੋਂ ਬਾਅਦ ਆ ਕੇ ਲੋਕ ਝਾਂਕੀਆਂ ਦੇ ਦਰਸ਼ਨ ਕਰਦੇ ਨੇ, ਫਿਰ ਬਾਹਰ ਚਲੇ ਜਾਂਦੇ ਨੇ। ਬਹੁਤ ਅੱਛਾ ਪ੍ਰਬੰਧ ਹੈ ਇਹਨਾਂ ਦਾ। ਮੈਂ ਪਿਛਲੇ 10 ਸਾਲਾਂ ਤੋਂ ਦੇਖਦਾ ਆ ਰਿਹਾ, ਇਹਨਾਂ ਨੇ ਇੱਥੇ ਆ ਕੇ ਐਂ ਮਹਿਸੂਸ ਹੁੰਦਾ ਹੈ ਵੀ ਜਿਵੇਂ ਸਾਕਸ਼ਾਤ ਕ੍ਰਿਸ਼ਨ ਭਗਵਾਨ ਹੀ ਗ੍ਰੀਨ ਸਿਟੀ ਦੇ ਵਿੱਚ ਆ ਗਏ ਹੁਣ।
ਉਹ ਵੀ ਜੇ ਗੱਲ ਕਰੀਏ, ਆਏ ਸਾਲ ਤੁਸੀਂ ਆਉਂਦੇ ਹੋ, ਕੋਈ ਡਿਫਰੈਂਟ ਵੀ ਕੀਤਾ ਇਸ ਵਾਰ?
ਹਾਂ, ਹਰ ਸਾਲ ਇੱਕ ਦੋ ਨਵੀਆਂ ਝਾਂਕੀਆਂ ਹੁੰਦੀਆਂ ਹੀ ਹੁੰਦੀਆਂ ਜੀ, ਹਰ ਸਾਲ ਨਵੀਆਂ। ਜਿਵੇਂ ਤੁਸੀਂ ਕ੍ਰਿਸ਼ਨ ਭਗਵਾਨ ਜੀ ਦਾ ਝੂਲਾ ਬਾਲ ਦਾ, ਉਹ ਇਸ ਵਾਰ ਫਰੰਟ ਤੇ ਇਹਨਾਂ ਨੇ ਲਾ ਕੇ ਜੀ ਨਵਾਂ ਸ਼ੁਰੂ ਕੀਤਾ। ਇੱਕ ਬਕਾਸੁਰ ਦੀ ਇਸ ਵਾਰ ਝਾਂਕੀ ਨਵੀਂ ਲਾਈ ਹੈ, ਜੋ ਵੀ ਦੇਖਣ ਵਾਲੀ ਹੈ, ਕਹਿਣ ਦਾ ਮਤਲਬ ਜੀ।
ਅੱਛਾ, ਸਟੋਲਾਂ ਵੀ ਫ੍ਰੀ ਲਾਈਆਂ ਹੋਈਆਂ ਲੋਕਾਂ ਲਈ ਜੋ ਸ਼ਰਧਾਲੂ ਇੱਥੇ ਪਹੁੰਚ ਰਹੇ ਆ। ਕਾਫੀ ਵਧੀਆ ਅਰੇਂਜਮੈਂਟ ਅਸੀਂ ਦੇਖ ਰਹੇ ਹਾਂ ਕੀਤੇ ਹੋਏ ਆ ਕਮੇਟੀ ਵੱਲੋਂ।
ਆ ਦੇਖੋ, ਇੱਥੇ ਲਗਾਤਾਰ ਕੇਲਿਆਂ ਦੀ ਸਟਾਲ ਹੈ ਜਿਹੜੀ ਉਹ ਪ੍ਰਸ਼ਾਦ ਦੇ ਤੌਰ ਤੇ ਫ੍ਰੀ ਤੌਰ ਦਿੱਤੀ ਜਾ ਰਹੀ ਹੈ। ਹੋਰ ਵੀ ਅੱਗੇ ਸਟਾਲਾਂ ਤੋਂ ਕੁਝ ਫ੍ਰੀ ਲੱਗੀਆਂ ਹੋਈਆਂ, ਕੁਝ ਪੇਡ ਸਟਾਲਾਂ ਵੀ ਲੋਕਾਂ ਨੇ ਵੀ ਲਾਈਆਂ ਹੋਈਆਂ, ਉਹਨਾਂ ਨੂੰ ਵੀ ਸਹੂਲਤ ਦਿੱਤੀ ਹੋਈ ਹੈ, ਉਹਨਾਂ ਨੇ ਪੇਡ ਸਟਾਲਾਂ ਲਾਈਆਂ ਹੋਈਆਂ। ਪ੍ਰਬੰਧ ਬਹੁਤ ਅੱਛਾ ਹੈ ਜੀ ਇਹਨਾਂ ਦਾ।
ਬਿਲਕੁਲ ਜੀ ਬਿਲਕੁਲ, ਕਾਫੀ ਵਧੀਆ ਪ੍ਰਬੰਧ ਕੀਤੇ ਗਏ ਆ ਗ੍ਰੀਨ ਸਿਟੀ ਦੀ ਕਮੇਟੀ ਵੱਲੋਂ ਤੇ ਸਾਡੇ ਨਾਲ ਹੋਰ ਵੀ ਇੱਥੇ ਆਏ ਹੋਏ ਲੋਕ ਮੌਜੂਦ ਹੈ, ਗੱਲਬਾਤ ਕਰਦੇ। ਬਾਈ ਜੀ, ਕੀ ਕਹਿਣਾ ਚਾਹੋਗੇ ਸ਼ੁਭ ਮੌਕੇ ਤੇ?
ਵੀਰ ਜੀ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਹੀ ਵਧੀਆ ਇੰਤਜ਼ਾਮ ਹੈ ਇੱਥੇ। ਬਹੁਤ ਇੱਥੇ ਆ ਕੇ ਤਾਂ ਐਂ ਲੱਗਦਾ ਯਾਰ ਕਿਤੇ ਧਾਰਮਿਕ ਨਗਰੀ ਆ ਗਏ ਹੁੰਦੇ ਆ। ਬਹੁਤ ਵਧੀਆ ਸਿਸਟਮੈਟਿਕਲੀ ਚੱਲਦਾ ਕੰਮ ਇੱਥੇ। ਲੋਕ ਸਿਕਿਉਰਿਟੀ ਹੈ, ਸਿਸਟਮ ਨਾਲ ਲਾਈਨ ਦੇ ਵਿੱਚ ਲੱਗੇ ਆ, ਕੋਈ ਹਵੜਾ ਦਬੜੀ ਨਹੀਂ ਕਰ ਰਹੇ, ਬੜੇ ਪਿਆਰ ਨਾਲ ਦਰਸ਼ਨ ਕਰ ਰਹੇ। ਇੰਨੀਆਂ ਸੋਹਣੀਆਂ ਝਾਂਕੀਆਂ ਲੱਗੀਆਂ ਤੇ ਸ਼ਹਿਰ 'ਚ ਕਿਤੇ ਨਹੀਂ ਲੱਗਦੀਆਂ। ਬਹੁਤ ਵਧੀਆ ਇੰਤਜ਼ਾਮ ਹੈ, ਪੁਲਿਸ ਦਾ ਵੀ ਸਹਿਯੋਗ ਹੈ, ਸਿਕਿਉਰਿਟੀ ਦਾ ਵੀ ਸਾਰਾ ਸਿਸਟਮ ਹੈ।
ਅੱਛਾ, ਇਹਨਾਂ ਦਾ ਬੱਚਾ ਵੀ ਨਾਲ ਆਇਆ, ਗੱਲਬਾਤ ਕਰਨਾ। ਬੇਟੇ, ਕੀ ਕਹਿਣਾ ਚਾਹੋਗੇ? ਝਾਂਕੀਆਂ ਦੇਖੀਆਂ ਹੋਣਗੀਆਂ?
ਹਾਂ।
ਕਿਹੜੀ ਕਿਹੜੀ ਝਾਂਕੀ ਦੇਖੀ ਹੈ?
ਇੱਧਰ ਵਾਲੀ ਸਾਰੀ ਦੇਖ ਲਿਆ।
ਵਧੀਆ ਲੱਗ ਰਿਹਾ ਹੈ?
ਹੋਰ।
ਅੱਛਾ, ਕੁਛ ਖਾਧਾ ਪੀਤਾ ਵੀ ਹੈ?
ਨਾ, ਸਿਰਫ ਇੱਕ ਕੇਲਾ ਖਾਧਾ।
ਅੱਛਾ, ਇਹ ਦੇਖੋ, ਛੋਟਾ ਜਿਹਾ ਬੱਚਾ ਆਪਣੇ ਪਾਪਾ ਨਾਲ ਆਇਆ ਹੈ ਅਤੇ ਝਾਂਕੀਆਂ ਇਹਨਾਂ ਨੇ ਦੇਖੀਆਂ, ਕਹਿੰਦਾ ਬਹੁਤ ਵਧੀਆ ਅੰਕਲ ਜੀ ਝਾਂਕੀਆਂ ਹੈ ਤੇ ਇੱਕ ਮੈਂ ਕੇਲਾ ਵੀ ਕਹਿੰਦਾ ਖਾਧਾ ਹੈ। ਤਸਵੀਰਾਂ ਤੁਹਾਨੂੰ ਗ੍ਰੀਨ ਸਿਟੀ ਬਠਿੰਡਾ ਦੀਆਂ ਦਿਖਾ ਰਿਹਾ, ਜਿੱਥੇ ਕ੍ਰਿਸ਼ਨ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹੈ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀਆਂ।
ਸ਼੍ਰੀ ਕ੍ਰਿਸ਼ਨਾ ਬੋਲੇ ਜੈ ਸ਼੍ਰੀ ਕ੍ਰਿਸ਼ਨਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਹੈ ਗ੍ਰੀਨ ਸਿਟੀ ਬਠਿੰਡਾ 'ਚ ਪਹੁੰਚੇ ਹੈ।
ਛੋਟੇ ਛੋਟੇ ਨੰਦ ਗੋਪਾਲ, ਛੋਟੇ ਛੋਟੇ ਕ੍ਰਿਸ਼ਨ ਭਗਵਾਨ, ਛੋਟੇ ਛੋਟੇ ਲੱਡੂ ਗੋਪਾਲ।
ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਮੱਥਾ ਟੇਕਣ ਲਈ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।
ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਗ੍ਰੀਨ ਸਿਟੀ ਬਠਿੰਡਾ ਦੀਆਂ।
ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।
ਕੁਝ ਬਠਿੰਡਾ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਮੱਥਾ ਟੇਕਣ ਗ੍ਰੀਨ ਸਿਟੀ ਬਠਿੰਡਾ 'ਚ ਪਹੁੰਚੇ ਹੈ। ਕੀ ਕਹਿਣਾ ਚਾਹੋਗੇ ਸ਼ੁਭ ਮੌਕੇ ਤੇ?
ਬਹੁਤ ਐਕਸਾਈਟਮੈਂਟ ਆ ਕਿ ਐਤਕੀ ਇਸ ਸਾਲ ਕੀ ਨਵਾਂ ਹੋਣ ਲੱਗਿਆ ਕਾਨ੍ਹਾ ਜੀ ਦੇ ਜਨਮ ਦਿਨ ਤੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਕ੍ਰਿਸ਼ਨਾ, ਹੈਪੀ ਬਰਥਡੇ ਕਾਨ੍ਹਾ ਜੀ। ਸਾਰਿਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈਆਂ। ਸੋ ਅੱਜ ਅਸੀਂ ਜਨਮ ਅਸ਼ਟਮੀ ਦੇ ਦਰਸ਼ਨ ਕਰਨ ਆਏ ਆ।
ਅੱਛਾ, ਆਏ ਸਾਲ ਗ੍ਰੀਨ ਸਿਟੀ ਬਠਿੰਡਾ 'ਚ ਹੀ ਆਉਂਦੇ ਹੋ?
ਨਹੀਂ, ਐਤਕੀ ਅਸੀਂ ਫਸਟ ਟਾਈਮ ਆਏ ਆ। ਸੋ ਰਹਿੰਦੇ ਤੇ ਇੱਥੇ ਆ, ਅੱਜ ਕੀ ਦੇਖਦੇ ਆ ਵੀ ਕਿਹਨਾਂ ਨੇ ਮਤਲਬ ਪ੍ਰੋਗਰਾਮ ਕੀਤੇ ਹੈਗੇ ਆ। ਸੋ ਐਕਸਾਈਟਮੈਂਟ ਹੈ ਬਹੁਤ ਜ਼ਿਆਦਾ ਵੀ ਕੀ ਕੁਝ ਨਿਆ ਹੋ ਰਿਹਾ ਇਸ ਸਾਲ।
ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਤੁਹਾਨੂੰ?
ਵੈਸੇ ਪ੍ਰਬੰਧ ਤਾਂ ਬਹੁਤ ਬਹੁਤ ਜ਼ਿਆਦਾ ਵਧੀਆ, ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਸੋਹਣਾ ਵੈਦਰ ਹੈ, ਲਾਈਟਿੰਗ ਸਿਸਟਮ ਦੇਖ ਲਓ ਕਿੱਡਾ ਸੋਹਣਾ ਹੈ, ਸਾਰੇ ਪਹੁੰਚੇ ਵੀ ਹੈ, ਸੋ ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਨੇ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਆਓ ਇੱਥੇ, ਕਾਨ੍ਹਾ ਜੀ ਦੇ ਦਰਸ਼ਨ ਕਰਕੇ ਜਾਓ ਮੰਦਿਰ ਦੇ ਵਿੱਚ।
ਅੱਛਾ, ਝਾਂਕੀਆਂ ਬਹੁਤ ਵਧੀਆ ਲੱਗੀਆਂ ਹੋਈਆਂ ਹੈ।
ਬੋਲੇ ਜੈ ਸ਼੍ਰੀ
ਦੇਖੀਆਂ ਤੁਸੀਂ ਝਾਂਕੀਆਂ?
ਨਹੀਂ, ਨੋ ਐਕਸਪੀਰੀਅੰਸ, ਹਜੇ ਕੋਈ ਐਕਸਪੀਰੀਅੰਸ ਨਹੀਂ ਕੀਤਾ।
ਜੈ ਹੋ, ਜੈ ਹੋ, ਤੁਹਾਰੇ ਕੀ ਜੈ ਹੋ, ਜੈ ਹੋ।
ਸੋ ਅੱਗੇ ਜਾਵਾਂਗੇ, ਅੰਦਰ ਜਾ ਕੇ ਦੇਖਦੇ ਹਾਂ ਕੀ ਐਕਸਪੀਰੀਅੰਸ ਹੈ, ਕੀ ਨਹੀਂ ਐਕਸਪੀਰੀਅੰਸ ਹੈਗਾ। ਸੋ ਦੇਖਦੇ ਹਾਂ, ਐਕਸਾਈਟਮੈਂਟ ਹੈ ਕਿ ਝਾਂਕੀਆਂ ਦੇਖਣ ਦੇ ਲਈ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਉਹ ਲੋਕ ਜੋ ਗ੍ਰੀਨ ਸਿਟੀ ਬਠਿੰਡਾ 'ਚ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਪਹੁੰਚੇ।
ਰਾਧੇ ਰਾਧੇ, ਰਾਧੇ ਰਾਧੇ ਜੀ, ਰਾਧੇ ਰਾਧੇ, ਰਾਧੇ ਰਾਧੇ।
ਕੋਈ ਸਾਡੇ ਨਾਲ ਹੋਰ ਵੀ ਬਠਿੰਡਾ ਦੇ ਲੋਕ ਮੌਜੂਦ ਹੈ।
ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ।
ਕੀ ਕਹਿਣਾ ਚਾਹੋਗੇ ਬੇਟੇ, ਮੱਥਾ ਟੇਕਣ ਲਈ ਗ੍ਰੀਨ ਸਿਟੀ ਬਠਿੰਡਾ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਗਰਮੀ ਨਹੀਂ ਲੱਗੂਗੀ, ਚੱਲਦੇ ਰਹੋ, ਚੱਲਦੇ ਰਹੋ।
ਇੱਥੇ ਆ ਕੇ ਨਾ ਬਿਲਕੁਲ ਐਵੇਂ ਫੀਲਿੰਗ ਆਉਂਦੀ ਹੈ ਕਿ ਜਿਵੇਂ ਅਸੀਂ ਸੱਚੀ ਵ੍ਰਿੰਦਾਵਨ ਚਲੇ ਗਏ, ਕਿਉਂਕਿ ਅੰਦਰ ਦਾ ਜਿਹੜਾ ਮਾਹੌਲ ਹੈ, ਮਤਲਬ ਇੰਨਾ ਵਧੀਆ ਹੁੰਦਾ ਹੈ ਕਿ ਤੁਸੀਂ ਖੁਦ ਵੀ ਜਾ ਕੇ ਦੇਖੋਗੇ ਨਾ, ਬਿਲਕੁਲ ਮਨ ਲੱਗ ਜਾਂਦਾ ਉੱਥੇ ਜਾ ਕੇ।
ਅੱਛਾ, ਤੁਸੀਂ ਗ੍ਰੀਨ ਸਿਟੀ 'ਚ ਹੀ ਰਹਿੰਦੇ ਹੋ?
ਨਹੀਂ, ਅਸੀਂ ਗ੍ਰੀਨ ਸਿਟੀ ਗੋਰੀਆ ਮੱਠ ਵੀ ਜਾ ਕੇ ਆਉਂਦੇ ਹਾਂ ਤੇ ਰਹਿੰਦੇ ਤਾਂ ਅਸੀਂ ਬਸੰਤ ਵਿਹਾਰ 'ਚ ਹੀ ਹਾਂ, ਲੋਕਲ ਹੀ ਹੈ।
ਅੱਛਾ, ਝਾਂਕੀਆਂ ਬਹੁਤ ਵਧੀਆ ਲਗਾਈਆਂ ਹੋਈਆਂ।
ਬਹੁਤ ਵਧੀਆ ਝਾਂਕੀਆਂ ਲਗਾਈਆਂ ਹੋਈਆਂ, ਮਤਲਬ ਉਹਦੇ ਵਿੱਚ ਜਿਵੇਂ ਪ੍ਰੇਮ ਮੰਦਿਰ ਦਾ ਦ੍ਰਿਸ਼ ਅੱਗੇ ਜਾ ਕੇ ਹਨਾ ਤੁਸੀਂ ਬਹੁਤ ਜ਼ਿਆਦਾ ਦੇਖੋਗੇ, ਭੂਤ ਜ਼ਿਆਦਾ ਕਿ ਜਿਵੇਂ ਉਹ ਸਾਰਾ ਕੁਝ ਬਹੁਤ ਵਧੀਆ ਦਿਖਾਇਆ ਗਿਆ ਇੱਥੇ।
ਅੱਛਾ, ਮੰਦਿਰ ਦਾ ਦ੍ਰਿਸ਼ ਵੀ ਬਹੁਤ ਵਧੀਆ ਹੈ, ਕਾਫੀ ਸਜਾਵਟ ਵੀ ਕੀਤੀ ਹੋਈ ਹੈ।
ਸਾਰੀ ਮਤਲਬ ਗ੍ਰੀਨ ਸਿਟੀ ਹੈ ਜਿਹੜੀ ਲਾ ਲਓ ਫਾਲਤੂ ਇੱਕ ਟਾਈਪ ਆਪਾਂ ਨਹੀਂ ਕਹਿੰਦੇ ਹੁੰਦੇ ਕਿ ਲਾਈਕ ਵਿਆਹ ਜਿਵੇਂ ਕਿ ਉਵੇਂ ਦਾ ਪ੍ਰੋਪਰ ਇੱਥੇ ਹੋ ਜਾਂਦਾ ਹੈਗਾ, ਕਿ ਆਪਾਂ ਕਹਿੰਦੇ ਕਿ ਬਠਿੰਡੇ ਦੇ ਵਿੱਚ ਸਭ ਤੋਂ ਵਧੀਆ ਜਨਮਾਸ਼ਟਮੀ ਜੇ ਮੰਨੀ ਜਾਵੇ ਤਾਂ ਮਨ ਲੱਗਦਾ ਉਹ ਇੱਥੇ ਆ ਕੇ ਲੱਗਦਾ ਹੈ।
ਬਿਲਕੁਲ ਜੀ ਬਿਲਕੁਲ, ਬਠਿੰਡਾ ਦੇ ਲੋਕ ਗ੍ਰੀਨ ਸਿਟੀ ਬਠਿੰਡਾ ਚ ਆ ਕੇ ਜਿਹੜੇ ਕਾਫੀ ਖੁਸ਼ ਇੱਥੇ ਦਿਖਾਈ ਦੇ ਰਿਹਾ ਹੋ। ਹਾਂਜੀ, ਕੀ ਕਹਿਣਾ ਚਾਹੋਗੇ, ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਮੱਥਾ ਟੇਕਣ ਲਈ ਗ੍ਰੀਨ ਸਿਟੀ ਬਠਿੰਡਾ ਪਹੁੰਚੇ ਹੋ?
ਹਾਂਜੀ, ਪਹਿਲੀ ਵਾਰ ਅਸੀਂ ਵਿਜ਼ਿਟ ਕਰ ਰਹੇ ਹਾਂ ਟੈਂਪਲ ਤੇ ਪਹਿਲੇ ਇਰਾਦਾ ਨਹੀਂ ਸੀ, ਪਰ ਫਿਰ ਭਗਵਾਨ ਦਾ ਬੁਲਾਵਾ ਆਇਆ ਤੇ ਆ ਗਏ ਹਾਂ। ਹੁਣ ਦੇਖਾਂਗੇ ਝਾਂਕੀ ਵਗੈਰਾ।
ਅੱਛਾ, ਤੇ ਮਾਹੌਲ ਬਹੁਤ ਵਧੀਆ ਹੁੰਦਾ ਹੈ।
ਬਹੁਤ ਬਹੁਤ ਵਧੀਆ ਹੈ, ਭਗਤੀ ਵਾਲਾ ਹੈ, ਚੰਗਾ ਲੱਗ ਰਿਹਾ ਆ ਕੇ, ਵਧੀਆ ਲੱਗ
ਝਾਂਕੀਆਂ ਬਹੁਤ ਵਧੀਆ ਇਹਨਾਂ ਨੇ ਬਣਾਈਆਂ ਹੋਈਆਂ।
ਹਾਂਜੀ, ਪਹਿਲੇ ਸੁਣਿਆ ਹੋਇਆ ਹੈ, ਟੀਵੀ ਤੇ ਦੇਖਿਆ ਹੋਇਆ ਹੈ, ਹੁਣ ਜਾ ਕੇ ਦੇਖਾਂਗੇ ਰਿਐਲਿਟੀ 'ਚ।
ਬਿਲਕੁਲ ਜੀ ਬਿਲਕੁਲ, ਫਸਟ ਟਾਈਮ ਇਹ ਮੱਥਾ ਟੇਕਣ ਆਇਆ ਗ੍ਰੀਨ ਸਿਟੀ ਬਠਿੰਡਾ ਚ, ਕਾਫੀ ਕਹਿੰਦੇ ਵਧੀਆ ਮਹਿਸੂਸ ਹੋ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀਆਂ। ਮੈਮ, ਕੀ ਕਹਿਣਾ ਚਾਹੋਗੇ, ਮੱਥਾ ਟੇਕਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਦਾ ਜੀ, ਇੱਕ ਐ ਫੀਲਿੰਗ ਆਉਂਦੀ ਹੈ ਜਿਵੇਂ ਸੱਚੀ ਅਸੀਂ ਭਗਵਾਨ ਦੇ ਦਰ ਤੇ ਪਹੁੰਚ ਗਏ ਹੋਈਏ। ਇਹ ਇਹਨਾਂ ਦੀ ਸ਼ਕਤੀ ਹੈ, ਕੁਛ ਲਾ ਲਓ ਜੀ, ਬਸ ਐਂ ਲੱਗਦਾ ਸਭ ਕੁਝ ਮਿਲ ਗਿਆ ਜੀ।
ਅੱਛਾ, ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਆ ਕਮੇਟੀ ਵੱਲੋਂ।
ਹਮੇਸ਼ਾ ਹੀ ਹੁੰਦਾ ਜੀ ਪ੍ਰਬੰਧ। ਇੱਥੇ ਇਕੱਲੀ ਗ੍ਰੀਨ ਸਿਟੀ ਨਹੀਂ ਜੀ, ਦੂਰੋਂ ਦੂਰੋਂ ਵੀ ਬਹੁਤ ਲੋਕ ਆਉਂਦੇ ਨੇ, ਸਾਰਾ ਬਠਿੰਡਾ ਕੇ ਨਾਲ ਦੇ ਆਸ-ਪਾਸ ਦੇ ਬਹੁਤ ਲੋਕ ਪਹੁੰਚਦੇ ਨੇ।
ਅੱਛਾ, ਤੁਸੀਂ ਗ੍ਰੀਨ ਸਿਟੀ ਰਹਿੰਦੇ ਹੋ?
ਹਾਂਜੀ, ਅਸੀਂ ਗ੍ਰੀਨ ਸਿਟੀ ਰਹਿੰਦੇ।
ਅੱਛਾ, ਤੁਸੀਂ ਤਾਂ ਫਿਰ ਆਏ ਸਾਲ ਇੱਥੇ ਮੱਥਾ ਟੇਕਣ ਆਉਂਦੇ ਹੋ?
ਬਿਲਕੁਲ ਆਉਂਦੇ ਹਾਂ ਜੀ ਇੱਥੇ। ਬਾਕੀ ਮੇਰੀ ਬੇਟੀਆਂ ਦੱਸਣਗੀਆਂ।
ਹਾਂਜੀ ਬੇਟੇ, ਕੀ ਕਹਿਣਾ ਚਾਹੋਗੇ, ਮੱਥਾ ਟੇਕਣ ਪਹੁੰਚੇ ਹੋ, ਗ੍ਰੀਨ ਸਿਟੀ 'ਚ ਤੁਸੀਂ ਰਹਿੰਦੇ ਹੋ?
ਹਾਂਜੀ, ਅਸੀਂ ਇੱਥੇ ਹੀ ਰਹਿੰਦੇ ਹਾਂ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਵਧੀਆ ਡੈਕੋਰੇਸ਼ਨ ਵਧੀਆ ਕੀਤੀ ਹੋਈ ਹੈ।
ਮਾਹੌਲ ਬਹੁਤ ਵਧੀਆ ਹੈ।
ਹਾਂਜੀ, ਬਹੁਤ ਵਧੀਆ ਮਾਹੌਲ ਹੈ।
ਅੱਛਾ, ਫਿਰ ਝਾਂਕੀਆਂ ਦੇਖੀਆਂ ਤੁਸੀਂ ਤਾਂ ਰੋਜ਼ ਦੇਖਦੇ ਹੋਵੋਗੇ?
ਹਾਂਜੀ, ਅਸੀਂ ਤਾਂ ਕੱਲ ਵੀ ਆਏ ਸੀ ਇੱਥੇ ਦੇਖਣ, ਹੁਣ ਵੀ ਦੇਖਾਂਗੇ, ਮੱਥਾ ਟੇਕ ਕੇ ਦੇਖਾਂਗੇ ਅਸੀਂ ਝਾਂਕੀਆਂ।
ਹਾਂਜੀ ਬੇਟੇ, ਕੀ ਕਹਿਣਾ?
ਬਹੁਤ ਚੰਗਾ এনवायरमेंट ਹੈ, ਬਹੁਤ ਜ਼ਿਆਦਾ ਸ਼ਾਂਤੀ ਵੀ ਮਿਲਦੀ ਹੈ ਇਹਨੂੰ ਦੇਖਣ ਤੋਂ ਬਾਅਦ, ਮਤਲਬ ਸਭ ਕੁਝ ਚੰਗਾ ਕੀਤਾ ਹੋਇਆ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਹੈ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਲੋਕ ਜੋ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਗ੍ਰੀਨ ਸਿਟੀ ਬਠਿੰਡਾ ਪਹੁੰਚਿਆ ਤੇ ਇਹਨਾਂ ਵੱਲੋਂ ਜਿਹੜਾ ਮੱਥਾ ਟੇਕਣ ਲਈ ਜਿਹੜੇ ਲਾਈਨਾਂ 'ਚ ਲੱਗੇ ਹੋਏ ਆ ਅਤੇ ਕਾਫੀ ਜਿਹੜਾ ਵਧੀਆ ਮਾਹੌਲ ਇੱਥੇ ਲੱਗ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀਆਂ।
ਰਾਧੇ ਰਾਧੇ ਦੇ ਜਿਹੜੇ ਨਾਅਰੇ ਲੱਗਦੇ ਹੋਏ ਇੱਥੇ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਗ੍ਰੀਨ ਸਿਟੀ ਬਠਿੰਡਾ ਦੀਆਂ। ਇੱਕ ਸਾਡੇ ਨਾਲ ਬੱਚਾ ਇੱਥੇ ਲਾਈਨ 'ਚ ਲੱਗਿਆ ਹੋਇਆ, ਮੱਥਾ ਟੇਕਣ ਲਈ। ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਫਾਰੂਸ਼।
ਫਾਰੂਕ, ਮੱਥਾ ਟੇਕਣ ਲਈ ਆਏ ਹੋ ਗ੍ਰੀਨ ਸਿਟੀ ਬਠਿੰਡਾ 'ਚ, ਕੀ ਕਹਿਣਾ ਚਾਹੋਗੇ?
ਬਣਾ ਕੇ ਰੱਖੋ, ਰਾਧੇ।
ਅੱਛਾ, ਕਿਹੜੀ ਕਲਾਸ 'ਚ ਸਟੱਡੀ ਕਰ ਰਹੇ ਹੋ?
8th।
ਅੱਛਾ, ਇੱਥੇ ਹੀ ਰਹਿੰਦੇ ਹੋ ਗ੍ਰੀਨ ਸਿਟੀ 'ਚ?
ਨਹੀਂ।
ਕਿੱਥੋਂ ਆਏ ਹੋ?
ਭਾਰਤ ਨਗਰ।
ਅੱਛਾ, ਭਾਰਤ ਨਗਰ ਤੋਂ ਆਏ ਹੋ।
ਹਾਂਜੀ।
ਅੱਛਾ, ਕਿਵੇਂ ਲੱਗ ਰਿਹਾ ਮਾਹੌਲ?
ਠੀਕ ਹੈ।
ਵਧੀਆ ਹੈ? ਝਾਂਕੀਆਂ ਦੇਖੀਆਂ?
ਨਹੀਂ।
ਅਜੇ ਪਹਿਲਾਂ ਮੱਥਾ ਟੇਕਣ ਜਾ ਰਹੇ ਹੋ?
ਹਾਂਜੀ।
ਬਿਲਕੁਲ ਜੀ, ਬਿਲਕੁਲ, ਕਾਫੀ ਜਿਹੜਾ ਵਧੀਆ ਮਾਹੌਲ ਇੱਥੇ ਗ੍ਰੀਨ ਸਿਟੀ ਬਠਿੰਡਾ 'ਚ ਲੱਗ ਰਿਹਾ ਹੈ। ਪ੍ਰਬੰਧਕਾਂ ਵੱਲੋਂ ਕਾਫੀ ਜਿਹੜੇ ਪ੍ਰਬੰਧ ਕੀਤੇ ਗਏ ਆ ਬਠਿੰਡਾ ਦੇ ਲੋਕਾਂ ਲਈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀਆਂ। ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਹੈ, ਉਹ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਇੱਥੇ ਪਹੁੰਚੇ ਹੈ, ਲਾਈਨਾਂ 'ਚ ਲੱਗੇ ਹੋਏ ਆ, ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀਆਂ। ਕੁਝ ਸਾਡੇ ਨਾਲ ਇੱਥੇ ਬੱਚੀਆਂ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਮਾਨਿਕਾ।
ਮਾਨਿਕਾ, ਮੱਥਾ ਟੇਕਣ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਕਿ ਇੱਥੇ ਮਤਲਬ ਹਰ ਸਾਲ ਹੁੰਦਾ ਹੈ ਇਹ ਜਿਹੜਾ ਫੰਕਸ਼ਨ ਹੈ ਤੇ ਅਸੀਂ ਹਰ ਸਾਲ ਆਉਂਦੇ ਹਾਂ। ਇਸ ਵਾਰ ਵੀ ਅਸੀਂ ਆਵਾਂਗੇ, ਮੱਥਾ ਟੇਕ ਕੇ ਜਾਵਾਂਗੇ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਮਾਹੌਲ ਹੈ, ਸਾਰੇ ਆਏ ਪਏ ਆ ਇੱਥੇ, ਦੂਰੋਂ ਦੂਰੋਂ ਆਏ ਆ, ਨਾਲੇ ਅਸੀਂ ਵੀ ਬਹੁਤ ਦੂਰੋਂ ਆਏ ਆ ਤੇ ਬਹੁਤ ਵਧੀਆ ਡੈਕੋਰੇਸ਼ਨ ਹੋਈਆਂ ਪਈਆਂ ਨੇ ਅੰਦਰ ਸਾਰੇ।
ਅੱਛਾ, ਆਏ ਸਾਲ ਗ੍ਰੀਨ ਸਿਟੀ ਬਠਿੰਡਾ 'ਚ ਹੀ ਆਉਂਦੇ ਹੋ?
ਹਾਂਜੀ, ਰੋਜ਼ ਆਉਂਦੇ ਹਾਂ ਅਸੀਂ, ਮਤਲਬ ਹਰ ਸਾਲ ਆਉਂਦੇ ਹਾਂ।
ਝਾਂਕੀਆਂ ਬਹੁਤ ਵਧੀਆ ਬਣਾਉਂਦੇ ਆ।
ਹਾਂਜੀ, ਬਹੁਤ ਵਧੀਆ ਬਣਾਉਂਦੇ ਆ, ਨਿਕਲਦੀਆਂ ਇੱਥੋਂ ਤੇ ਹਾਂਜੀ।
ਕੁਝ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ ਇਸ ਸ਼ੁਭ ਮੌਕੇ ਤੇ ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਗ੍ਰੀਨ ਸਿਟੀ ਬਠਿੰਡਾ ਦੀ। ਆਂਟੀ ਜੀ, ਕੀ ਕਹਿਣਾ ਚਾਹੋਗੇ, ਮੱਥਾ ਟੇਕਣ ਲਈ ਗ੍ਰੀਨ ਸਿਟੀ ਪਹੁੰਚੇ ਹੋ?
ਹਾਂਜੀ, ਅੱਜ ਦਾ ਬਹੁਤ ਸ਼ੁਭ ਦਿਨ ਹੈ ਜੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਬਠਿੰਡਾ ਵਾਸੀ ਸਾਰੇ ਅੱਜ ਇੱਥੇ ਕਿਰਪਾਲੂ ਜੀ ਦੇ ਮੰਦਿਰ 'ਚ ਦਰਸ਼ਨ ਕਰਨ ਆਏ ਨੇ ਅਤੇ ਆਪਣੇ ਜੀਵਨ ਸਫਲ ਕਰਨ ਵਾਸਤੇ ਆਏ ਆ।
ਅੱਛਾ, ਗ੍ਰੀਨ ਸਿਟੀ 'ਚ ਹੀ ਰਹਿੰਦੇ ਹੋ ਤੁਸੀਂ?
ਅਸੀਂ ਜੀ ਇੱਥੇ ਫੇਸ 4 5 'ਚ ਰਹਿੰਦੇ ਆ ਜੀ ਤੇ ਇਹ ਜਿਹੜਾ ਮੰਦਿਰ ਹੈ, ਮੈਂ ਕਹਿੰਦੀ ਹਾਂ, ਇੱਥੇ ਆ ਕੇ ਰੂਹ ਖੁਸ਼ ਹੋ ਜਾਂਦੀ ਹੈ। ਬਸ ਪ੍ਰਭੂ ਦੇ ਦਰਸ਼ਨ ਕਰਨ ਲਈ ਅੱਜ ਸਾਰੇ ਭਗਤ ਇੱਥੇ ਇਕੱਠੇ ਹੋਏ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਵਾਸੀਆਂ ਦਾ ਜਿਨ੍ਹਾਂ ਨੇ ਐਡਾ ਵਧੀਆ ਇੰਤਜ਼ਾਮ ਕੀਤਾ ਹੋਇਆ ਇੱਥੇ ਤੇ ਬਹੁਤ ਹੀ ਜ਼ਿਆਦਾ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਅੱਜ ਤੁਸੀਂ ਇੱਥੇ ਆਏ ਹੋ ਤੇ
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਠਿੰਡਾ ਦੇ ਜਿਹੜੇ ਲੋਕ ਹੈ ਜੋ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਗ੍ਰੀਨ ਸਿਟੀ ਬਠਿੰਡਾ ਦੇ ਮੰਦਿਰ ਵਿੱਚ ਜਿਹੜਾ ਮੱਥਾ ਟੇਕਣ ਲਈ ਪਹੁੰਚੇ ਹੈ ਅਤੇ ਕਾਫੀ ਜਿਹੜੀ ਖੁਸ਼ੀ ਦੀ ਲਹਿਰ ਇੱਥੇ ਲੋਕਾਂ ਵਿੱਚ ਜਿਹੜੀ ਪਾਈ ਜਾ ਰਹੀ ਹੈ। ਅਸੀਂ ਵੀ Dainik Savera ਦੀ ਟੀਮ ਵੱਲੋਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ ਦਿੰਦੇ ਹਾਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।